ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਰ ਵਾਰ ਦੀ ਤਰ੍ਹਾਂ ਅਸੀਂ ਕੋਈ ਨਾ ਕੋਈ ਇੱਕ ਵੱਖਰਾ ਮੁੱਦਾ ਜਿਹਾ ਲੈ ਕੇ ਹਾਜ਼ਰ ਹੁੰਦੇ ਹਾਂ। ਤਾਂ ਅੱਜ ਕੱਲ੍ਹ ਜਿਵੇਂ ਕਿ ਤੁਹਾਨੂੰ ਵੀ ਪਤਾ ਹੈ ਕਿ ਚਾਰੇ ਪਾਸੇ ਠੱਗੀਆਂ ਠੋਰੀਆਂ ਮਾਰ ਦੇ ਵਿੱਚ ਲੋਕ ਇੰਨੇ ਤੇਜ਼ ਹੋ ਚੁੱਕੇ ਨੇ ਕਿ ਇੰਨੀ ਤਾਂ ਉਹ ਮਿਹਨਤ ਕਰਨ ਵਾਸਤੇ ਆਪਣਾ ਦਿਮਾਗ ਨਹੀਂ ਚਲਾਉਂਦੇ, ਇੰਨਾ ਦਿਮਾਗ ਉਹ ਕਿਸੇ ਕੰਮ ਵੱਲ ਨਹੀਂ ਚਲਾਉਂਦੇ ਜਿੰਨਾ ਦਿਮਾਗ ਉਹਨਾਂ ਦਾ ਪੁੱਠੇ ਕੰਮਾਂ ਵੱਲ ਅਤੇ ਲੋਕਾਂ ਦੇ ਨਾਲ ਕਿਸ ਤਰੀਕੇ ਦੇ ਨਾਲ ਠੱਗੀ ਮਾਰੀ ਜਾਵੇ, ਕਿਸ ਧਰਮ ਦੀ ਆੜ ਦੇ ਵਿੱਚ ਲੋਕਾਂ ਨੂੰ ਮੂਰਖ ਬਣਾਇਆ ਜਾਵੇ। ਤਾਂ ਇਸ ਪਾਸੇ ਅੱਜਕੱਲ੍ਹ ਲੋਕਾਂ ਦਾ ਦਿਮਾਗ ਬਹੁਤ ਜ਼ਿਆਦਾ ਚੱਲ ਰਿਹਾ, ਜਿਹਦੀ ਹੁਣ ਇੱਕ ਹੋਰ ਤਾਜ਼ੀ ਤਸਵੀਰ ਸਾਹਮਣੇ ਆਈ ਹੈ। ਐਨਜੀਓ ਦੇ ਨਾਮ ਦੇ ਉੱਤੇ ਲੋਕਾਂ ਨੂੰ ਠੱਗੀ ਦਾ ਸ਼ਿਕਾਰ ਬਣਾਇਆ ਜਾਂਦਾ। ਅਸੀਂ ਅਕਸਰ ਸੁਣਦੇ ਹਾਂ ਨਾ ਕਿ ਮਰਿਆ ਹੋਇਆਂ ਦਾ ਮਾਸ ਖਾਧਾ ਜਾ ਰਿਹਾ, ਤਾਂ ਆਪਾਂ ਸੋਚਦੇ ਹੁੰਦੇ ਹਾਂ ਕਿ ਆਖਿਰ ਕਿਵੇਂ ਮਰੇ ਹੋਏ ਲੋਕਾਂ ਦਾ ਜਿਹੜਾ ਮਾਸ ਖਾਧਾ ਜਾਂਦਾ। ਤਾਂ ਫਿਰ ਆਹ ਖਬਰ ਦੇਖ ਕੇ ਤੁਹਾਨੂੰ ਪਤਾ ਲੱਗ ਜੂਗਾ ਕਿ ਇਸ ਤਰੀਕੇ ਦੇ ਨਾਲ ਮਰੇ ਹੋਏ ਲੋਕਾਂ ਦਾ ਮਾਸ ਖਾਧਾ ਜਾਂਦਾ। ਜੀ ਹਾਂ, ਇੱਕ ਵਿਅਕਤੀ ਜੋ ਦਾਅਵਾ ਕਰਦਾ ਕਿ ਉਹ ਐਨਜੀਓ ਚਲਾ ਰਿਹਾ, ਐਨਜੀਓ ਦਾ ਨਾਮ ਵੀ ਉਸਨੇ ਜਿਹੜਾ ਕਿ ਖਾਲਸਾ ਹੈਲਪ ਦੇ ਉੱਤੇ ਰੱਖਿਆ ਹੋਇਆ। ਤਾਂ ਫਿਰ ਜਦੋਂ ਇੱਕ ਵੀਰ ਹੈ ਜਿਹੜਾ ਕਿ ਹਮੇਸ਼ਾ ਅਜਿਹੀਆਂ ਗੱਲਾਂ ਦੇ ਜਿਹੜੇ ਕਿ ਖੁਲਾਸੇ ਕਰਦਾ ਰਹਿੰਦਾ, ਗੁਰਵਿੰਦਰ ਬਠਿੰਡੇ ਵਾਲਾ, ਤਾਂ ਜਦੋਂ ਉਸ ਨੂੰ ਪਤਾ ਲੱਗਦਾ ਕਿ ਇਸ ਤਰੀਕੇ ਦੇ ਨਾਲ ਸਮਾਜ ਸੇਵੀਆਂ ਦੇ ਨਾਂ ਦੇ ਉੱਤੇ ਜਾਂ ਫਿਰ ਐਨਜੀਓ ਚਲਾ ਕੇ ਉਹਨਾਂ ਵੱਲੋਂ ਲੋਕਾਂ ਨੂੰ ਠੱਗੀ ਦਾ ਸ਼ਿਕਾਰ ਬਣਾਇਆ ਜਾ ਰਿਹਾ, ਤਾਂ ਫਿਰ ਅਜਿਹੇ ਲੋਕਾਂ ਦੇ ਉਹ ਪਰਦਾਫਾਸ਼ ਜ਼ਰੂਰ ਕਰਦਾ। ਤਾਂ ਤਾਜ਼ੀ ਰਿਕਾਰਡਿੰਗ ਸਾਹਮਣੇ ਆਇਆ ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਗੱਲਬਾਤ ਕੀਤੀ ਗਈ ਕਿ ਜਿਹੜੀ ਲੜਕੀ ਮਰ ਚੁੱਕੀ ਹੈ ਉਸ ਦੇ ਇਲਾਜ ਦੇ ਨਾਮ ਦੇ ਉੱਤੇ ਪੈਸੇ ਬਟੋਰੇ ਜਾ ਰਹੇ ਨੇ। ਸੋ ਪਰਦਾਫਾਸ਼ ਕੀਤਾ, ਤਾਂ ਫਿਰ ਆਪਾਂ ਬਹੁਤਾ ਦੇਰ ਨਾ ਲਾਈਏ, ਤਾਂ ਸੁਣ ਲੈਂਦੇ ਹਾਂ ਆਹ ਕਾਲ ਰਿਕਾਰਡਿੰਗ। ਐਂਡ ਤੱਕ ਜ਼ਰੂਰ ਸੁਣਿਓ ਕਿ ਕਿਸ ਤਰੀਕੇ ਦੇ ਨਾਲ ਲੋਕ ਅੱਜ ਕੱਲ੍ਹ ਠੱਗੀ ਮਾਰ ਦੇ ਨਵੇਂ ਤੋਂ ਨਵੇਂ ਤਰੀਕੇ ਲੱਭ ਰਹੇ ਨੇ, ਧਰਮ ਦੀ ਆੜ ਦੇ ਵਿੱਚ, ਹੋਰ ਐਨਜੀਓ ਦੀ ਆੜ ਦੇ ਵਿੱਚ ਪਤਾ ਨਹੀਂ ਕਿਹੜੇ ਕਿਹੜੇ ਤਰੀਕੇ ਅਪਣਾਏ ਜਾ ਰਹੇ ਨੇ। ਤਾਂ ਦੇਖੋ ਇਹ ਖਾਸ ਖਬਰ।
ਹਾਂਜੀ ਹਾਂਜੀ।
ਅੱਛਾ, ਤੁਹਾਨੂੰ ਇਹ ਬੱਚੀ ਜੇ ਤੁਹਾਡੇ ਕਿਸੇ ਜਾਣਕਾਰ ਦੀ ਹੈ, ਹੈਂ?
ਹਾਂਜੀ ਹਾਂਜੀ, ਗਾਂਹ ਆਈ ਸੀ ਸਾਡੇ ਕੋਲ ਜਾਣਕਾਰ ਨਹੀਂ, ਉਹਨਾਂ ਨੇ ਕਿਹਾ ਸੀਗਾ ਵੀ ਇਹਨਾਂ ਦੀ ਮਤਲਬ ਕਿ ਅਸੀਂ ਆਪ ਵੀ ਬਾਅਦ 'ਚ ਪੜਤਾਲ ਕਰਦੇ ਹੁੰਦੇ, ਕੇਰਾਂ ਪਾ ਦਿੰਦੇ ਹਾਂ ਜਿਵੇਂ।
ਉਹਨਾਂ ਦਾ ਨੰਬਰ ਮਿਲ ਜੂਗਾ ਬਾਈ ਜੀ?
ਮੈਂ ਲੈ ਦੂੰਗਾ, ਕੋਈ ਨਹੀਂ।
ਤੇ ਵੈਸੇ ਮੈਂ ਤੁਹਾਨੂੰ ਦੱਸਾਂ ਇਸ ਬੱਚੀ ਬਾਰੇ?
ਹਾਂਜੀ ਹਾਂਜੀ, ਦੱਸ ਦਿਓ।
ਇਹ ਬੱਚੀ ਦਾ ਇਲਾਜ ਮੈਂ ਬਠਿੰਡਿਓਂ ਕਰਵਾਇਆ ਸੀ ਪੀਜੀਆਈ 'ਚ, ਪਿਛਲੇ ਸਾਲ ਅਗਸਤ 'ਚ ਇਹਦੀ ਮੌਤ ਹੋ ਗਈ।
ਹੋ ਗਈ ਸੀ ਯਾਰ ਫਿਰ?
ਬਿਲਕੁਲ ਜਨਾਬ, ਇਹਦੇ ਪਿਓ ਦਾ ਫੋਨ ਨੰਬਰ ਦੇ ਨਾਲ ਗੱਲ ਕਰ ਲਓ। ਪਹਿਲਾਂ ਇੱਕ ਨੇ ਪੋਸਟ ਪਾਈ ਸੀ, ਮੈਂ ਪਰਚਾ ਮੁਕਤਸਰ ਦਿੱਤਾ ਵਾ ਇਹਦੇ ਤੇ।
ਫਿਰ ਤਾਂ ਗਲਤ। ਅੱਛਾ, ਫਿਰ ਤਾਂ ਗਲਤ ਕੀਤਾ ਯਾਰ, ਹੈ ਨਾ।
ਤੇ ਫਿਰ ਤੁਹਾਡੀ ਪੜਤਾਲ ਕਾਹਦੀ ਆ ਬਾਈ ਜੀ?
ਹਾਂ, ਫਿਰ ਤਾਂ ਗਲਤ ਆ, ਹੈ ਨਾ।
ਨਹੀਂ, ਤੁਹਾਡੀ ਪੜਤਾਲ ਕਿੱਥੇ ਆ ਤੁਹਾਡੀ ਜੇ ਐਨ ਜੀ ਓ ਤਾਂ?
ਹਾਂ, ਹਾਂ, ਅਸੀਂ ਤਾਂ ਕਿਉਂਕਿ ਪਾ ਕੇ ਤੇ ਫੇਰ ਕਰਨੀ ਸੀਗੀ।
ਖਾਲਸਾ। ਅਸਲ 'ਚ ਬਾਈ ਜੀ, ਬਾਈ ਜੀ ਸਭ ਝੂਠ ਹੈ।
ਚਲੋ।
ਮੈਂ ਇਹ ਪੋਸਟ ਵੀ ਸਕਰੀਨਸ਼ਾਟ ਔਰ ਤੁਹਾਡਾ ਨਾਮ I T cell ਬਠਿੰਡੇ ਭੇਜਤੀ।
ਹਾਂਜੀ, ਠੀਕ ਹੈ ਜੀ, ਠੀਕ ਹੈ, ਕੋਈ
ਮੈਂ ਇਹੀ ਕੰਮ ਕਰਦਾ। ਕੱਲ੍ਹ ਮੈਂ ਜੰਡਿਆਲਾ ਗੁਰੂ ਦਾ ਇੱਕ ਬੰਦਾ, ਉਹਨੇ ਇੱਕ ਗਰੀਬ ਦੀ ਬਾਂਹ ਕਰ ਟੁੱਟੀ ਵਾਲੇ ਦੀ ਪੋਸਟ ਪਾਈ ਆ, ਉਹ ਫੜਿਆ ਸੀ।
ਹਾਂਜੀ, ਠੀਕ ਹੈ, ਠੀਕ ਹੈ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਠੀਕ ਹੈ।
ਠੀਕ ਹੈ। ਤੇ ਬਾਈ ਜੀ ਕਿਸੇ ਮਰੇ ਦਾ ਮਾਸ ਨਾ ਖਾਓ, ਜਵਾਕਾਂ ਚੋਂ ਨਿਕਲੂਗਾ।
ਹਾਂ, ਇਹ ਤਾਂ ਗੱਲ ਹੈਗੀ ਆ।
ਹਾਂ ਨਹੀਂ, ਹਾਂ ਨਹੀਂ, ਹਾਂ ਨਹੀਂ, ਇਹ ਠੱਗੀਆਂ ਮਾਰਨੀਆਂ ਬੰਦ ਕਰ ਦਿਓ।
ਹਾਂ,
ਆਹ ਠੱਗੀਆਂ ਮਾਰਨੀਆਂ ਬੰਦ ਕਰ ਦਿਓ।
ਕੋਈ ਗੱਲ ਨਹੀਂ,
ਰਿਕਾਰਡਿੰਗ ਤੁਹਾਡੀ ਹੋ ਗਈ ਤੇ ਵਾਇਰਲ ਹੋ ਰਹੀ ਹੈ ਤੇ I T cell 'ਚ ਪਰਚਾ ਦੇਤਾ।
ਕੋਈ ਗੱਲ ਨਹੀਂ, ਕੋਈ ਗੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਠੀਕ ਹੈ, ਮੇਰਾ ਨੰਬਰ ਹੈ, ਨੋਟ ਕਰ ਲਿਓ, ਗੁਰਵਿੰਦਰ ਸ਼ਰਮਾ, ਬਠਿੰਡੇ ਤੋਂ ਆ ਮੈਂ।
ਹੂੰ, ਠੀਕ ਹੈ, ਕੋਈ ਗੱਲ ਨਹੀਂ, ਕੋਈ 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 ਗੱਲ ਨਹੀਂ, ਕੋਈ ਗੱਲ ਨਹੀਂ,
ਹਾਂ, ਸ਼ਰਮ ਕਰੋ ਮਾੜੀ ਮੋਟੀ, ਲਾਹਨਤੀ ਹੋ, ਸ਼ਰਮ। ਤੁਹਾਡੇ ਬੱਚਿਆਂ ਦੀਆਂ ਪੋਸਟਾਂ ਪੈਣਗੀਆਂ ਜਦੋਂ ਬੱਚੇ ਤੁਹਾਡੇ ਨਾਲ ਇਹੋ ਜਿਹਾ ਕੁਛ ਹੋਊ।
ਕੋਈ ਗੱਲ ਨਹੀਂ, ਜਿੰਨੀ ਸੇਵਾ ਕਰੀ ਜਾਂਦੇ ਆ ਨਾ ਤੁਸੀਂ ਆਉਂਗੇ।
ਟੱਟੂ ਕਰੀ ਜਾਂਦਾ ਸੇਵਾ, ਝੂਠ ਬੋਲ ਕੇ ਤੂੰ ਪੈਸੇ ਖਾਈ ਜਾਂਦਾ ਓਏ, ਬਕਵਾਸ ਕਰਦਾ ਤੂੰ, ਮਰੀ ਜਵਾਕੜੀ ਦੇ ਪੈਸੇ ਖਾਈ ਜਾਂਦਾ ਤੂੰ, ਐਦੂ ਵੱਧ ਲਾਹਨਤੀ ਕੀ ਹੋਏਗਾ ਤੂੰ?
ਉਹ ਕੋਈ ਆਹ
ਸ਼ਰਮ ਕਰ ਮਾੜੀ ਮੋਟੀ, ਤੇਰੇ ਜਵਾਕ ਜੱਲੇ ਹੈਗੇ ਕਿ ਨਹੀਂ ਹੈਗੇ?
ਆਹ ਬੋਲਦਾ ਕਿਉਂ ਆਏਂ?
ਮੈਂ ਬੋਲਾਂਗੇ ਮੇਰਾ, ਤੂੰ ਝੂਠ ਬੋਲ ਕੇ ਪੈਸੇ ਖਾ ਰਿਹਾ।
ਕਮਾਲ ਆ ਯਾਰ, ਤੈਨੂੰ ਕਿਹਨੇ ਅਧਿਕਾਰ ਦਿੱਤਾ ਬੋਲਣ ਦਾ?
ਮੈਂ ਮੈਨੂੰ ਅਧਿਕਾਰ ਸਰਕਾਰ ਨੇ ਦਿੱਤਾ ਹੈ, ਹੋਰ ਦੱਸ।
ਅੱਛਾ, ਪਹਿਲਾਂ ਤੂੰ ਪੁੱਛ ਤਾਂ ਲੈਂਦਾ ਵੀ ਸੀ ਕੌਣ ਤੇ ਕੀ ਕਰਦੇ ਆ, ਹਨਾ?
ਹਾਂ, ਕੋਈ ਵੀ ਹੋਵੇ, ਤੂੰ ਕਿਹਾ ਮੈਂ ਖਾਲਸਾ ਦੇ ਨਾਂ ਤੇ ਆ, ਪਹਿਲਾਂ ਤਾਂ ਖਾਲਸਾ ਦੇ ਨਾਂ ਤੇ ਝੂਠ ਬੋਲਦੇ ਹੋ ਤੁਸੀਂ, ਫਿਰ ਤੂੰ ਜਵਾਕੜੀ ਦੀ ਪੋਸਟ ਝੂਠੀ ਪਾਈ, ਜਿਹੜੀ ਜਵਾਕੜੀ ਇੱਕ ਸਾਲ ਪਹਿਲਾਂ ਮਰ ਗਈ, ਤੂੰ ਉਹਦੀ ਪੋਸਟ ਪਾ ਕੇ ਪੈਸੇ ਮੰਗ ਰਿਹਾ।
ਅੱਛਾ, ਹਾਂ ਹਾਂ
ਠੀਕ ਹੈ, ਫਿਰ ਤੂੰ ਕਹਿੰਦਾ ਮੈਂ ਖਾਲਸੇ ਦੇ ਨਾਂ ਤੇ ਐਨ ਜੀ ਓ ਚਲਾਉਣਾ ਹੈ।
ਹਾਂ।
ਹਾਂ ਹਾਂ ਕਰੀ ਜਾਂਦਾ ਤੂੰ ਉੱਤੋਂ।
ਅੱਜ ਕੱਲ੍ਹ ਲੋਕ ਇਸ ਕਦਰ ਗਿਰ ਚੁੱਕੇ ਨੇ ਕਿ ਮ੍ਰਿਤਕ ਲੋਕਾਂ ਨੂੰ ਵੀ ਨਹੀਂ ਬਖਸ਼ਿਆ ਜਾ ਰਿਹਾ। ਕਾਹਦੇ ਪਿੱਛੇ? ਚਾਰ ਪੈਸੇ ਕਮਾਉਣ ਦੇ ਪਿੱਛੇ। ਤਾਂ ਇਸ ਤਰੀਕੇ ਦੀਆਂ ਠੱਗੀਆਂ ਠੋਰੀਆਂ ਦੇ ਮਾਮਲੇ ਸਾਹਮਣੇ ਆ ਰਹੇ ਨੇ, ਜੋ ਕਿ ਬੇਹੱਦ ਨਿੰਦਣਯੋਗ ਹੈ। Bureau report, Chankata news.